ਸੋ ਆਓ ਤੁਹਾਨੂੰ ਦਿਖਾਈਏ ਅੱਜ ਦੇ ਸਤਲੁਜ ਦੇ ਕਿਵੇਂ ਦੇ ਹਾਲਾਤ ਨੇ। ਆਪਾਂ ਪਹੁੰਚੇ ਹੋਏ ਹਾਂ ਸਤਲੁਜ ਦੇ ਕੰਢੇ ਅੱਜ ਫਿਲੌਰ ਲੁਧਿਆਣੇ ਦੇ ਲਾਗੇ ਜਿਹੜਾ ਪੈ ਜਾਂਦਾ ਵਾ। ਹਮੇਸ਼ਾ ਦੀ ਤਰ੍ਹਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਅਪਡੇਸ਼ਨ ਦਿੰਦਾ ਹੁੰਦਾ। ਸੋ ਕੀ ਹਾਲ ਚਾਲ ਆ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਸੋ ਅੱਜ ਆਪਾਂ ਤੁਹਾਨੂੰ ਦੇਣ ਲੱਗੇ ਆ ਸਤਲੁਜ ਦੀ ਅਪਡੇਟ। ਸੋ ਦੇਖਦੇ ਆ ਅੱਜ ਇੱਥੇ ਪਾਣੀ ਕਿੰਨਾ ਵਾ। ਬਾਈ ਪਾਣੀ ਬਹੁਤ ਜ਼ਿਆਦਾ ਚੜ੍ਹਿਆ ਆ ਰਿਹਾ, ਬਹੁਤ ਜ਼ਿਆਦਾ ਪਾਣੀ ਹੋਇਆ ਪਿਆ। ਪਹਿਲਾਂ ਦੇ ਮੁਕਾਬਲੇ ਦਸ ਗੁਣਾ ਜ਼ਿਆਦਾ ਪਾਣੀ ਵੱਧ ਗਿਆ ਹੋਇਆ ਇਸ ਟਾਈਮ ਇੱਥੇ, ਜੇ ਆਪਾਂ ਪਹਿਲਾਂ ਦੇ ਮੁਕਾਬਲੇ ਪਾਣੀ ਦੇਖਿਆ ਜਾਵੇ। ਸੋ ਸਾਰਾ ਪਾਣੀ ਆ ਸਿਰੇ ਤੱਕ ਆ ਗਿਆ ਹੈ, ਰਾਹ ਲਾਂਘਾ ਤਾਂ ਇੱਥੇ ਬੰਦ ਹੀ ਪਿਆ ਵਾ। ਹੂੰ ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾਉਣਾ ਇੱਕ ਵਾਰ ਉਧਰ ਕਿੰਨਾ ਕੁ ਪਾਣੀ ਆ, ਇੱਕ ਆਪਾਂ ਉਧਰ ਜਾ ਕੇ ਚੈੱਕ ਕਰਦੇ ਹਾਂ। ਕੰਮ ਅੱਜ ਲਾਤਾ ਹੋਇਆ ਆਪਾਂ ਇੱਥੇ। ਪਾਣੀ ਬਾਈ ਕਿਨਾਰੇ ਕੱਟੀ ਜਾਂਦਾ ਪਿੱਛੋਂ, ਬਹੁਤ ਜ਼ਿਆਦਾ ਪਾਣੀ ਪਹਿਲਾਂ ਨਾਲੋਂ ਆ ਗਿਆ ਹੋਇਆ। ਬਾਹਲਾ ਚੜ੍ਹ ਗਿਆ ਪਾਣੀ ਹੁਣ ਤਾਂ ਨਾ।
ਹਾਂਜੀ ਹਾਂਜੀ ਭਾਜੀ।
ਸੋ ਆਪਾਂ ਦੇਖ ਸਕਦੇ ਹਾਂ ਪਾਣੀ ਬਾਈ ਇਸ ਟਾਈਮ ਫੁੱਲ ਹੋ ਗਿਆ ਹੈ। ਕਿੰਨੇ ਲੈਵਲ ਤੇ ਹੈ ਦੇਖਿਆ ਪਾਣੀ ਦਿੰਦਾ ਪਤਾ ਲੱਗਦਾ ਆਪਾਂ ਨੂੰ ਉਧਰੋਂ?
ਦਰਿਆ ਜਿਹੜਾ ਮੰਦਰ ਆ, ਉਹਦੇ ਅੰਦਰ ਵੀ ਪਾਣੀ ਆ ਗਿਆ।
ਹੂੰ ਕਾਹਦੇ ਉਹ ਜਿਹੜਾ ਉਧਰ ਮੰਦਿਰ ਆ ਉੱਥੇ ਵੀ ਚੜ੍ਹ ਗਿਆ ਪਾਣੀ?
ਹਾਂ, ਉਹ ਉੱਪਰ ਉੱਪਰ ਪਾਣੀ ਚੜ ਗਿਆ। ਹਾਂਜੀ। ਐਂਡ ਇੱਕ ਪੌੜੀ ਰਹਿ ਗਈ।
ਅੱਛਾ ਉਧਰ, ਅੱਛਾ ਉਧਰ ਤਾਂ ਬਣਾਉਣਾ ਹੁੰਦਾ ਮੈਂ ਜਾ ਕੇ ਵੀਡੀਓ, ਜਾਣਾ ਦੇਖਦਾ ਫਿਰ ਉਧਰ ਜਾ ਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ, ਜਿਹੜਾ ਆਪਾਂ ਮੰਦਿਰ ਤੋਂ ਪਰਲੇ ਪਾਸੇ ਵੀਡੀਓ ਬਣਾਉਂਦੇ ਹੁੰਦੇ ਆ ਨਾ। ਸੋ ਅੱਜ ਮੈਂ ਉਰਲੇ ਕੰਢੇ ਜਾ ਕੇ ਬਣਾ ਰਿਹਾ ਸੀਗਾ। ਸੋ ਪਾਣੀ ਬਹੁਤ ਉਧਰ ਵੀ ਕਹਿੰਦੇ ਚੜ੍ਹ ਗਿਆ ਹੋਇਆ, ਤੇ ਆਪਾਂ ਨੇੜੇ ਜਾ ਕੇ ਤੁਹਾਨੂੰ ਉਧਰ ਵੀ ਚੈੱਕ ਕਰਾ ਦਿੰਦੇ ਹਾਂ ਇੱਕ ਵਾਰ, ਜਾਂ ਮੈਂ ਉਧਰਲੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਪਡੇਟ ਦੇ ਦੂੰਗਾ। ਅਗਲੀ ਵੀਡੀਓ ਆਪਾਂ ਉਧਰ ਬਣਾ ਲਾਂਗੇ। ਸੋ ਬਾਈ ਪਾਣੀ ਬਹੁਤ ਚੜ੍ਹ ਗਿਆ ਹੋਇਆ, ਧਿਆਨ ਰੱਖੋ, ਜਿੰਨਾ ਪਾਣੀ ਹੈ ਸਾਰਾ ਇਹ ਅੱਗੇ ਜਾ ਰਿਹਾ ਹਰੀਕੇ ਦੇ ਵਿੱਚ। ਸੋ ਹਰੀਕੇ ਦੇ ਵਿੱਚ ਵਧੂਗਾ ਪਾਣੀ, ਤੁਹਾਨੂੰ ਪਤਾ ਹੀ ਹੈ ਉੱਧਰ ਵੈਸੇ ਹੀ ਹੜ੍ਹ ਦੇ ਹਾਲਾਤ ਬਣੇ ਹੋਏ ਆ। ਸੋ ਜਿੰਨਾ ਪਾਣੀ ਵਧੀ ਜਾਣਾ ਉਨਾ ਕੰਮ ਹੋਰ ਖਰਾਬ ਹੋ ਰਿਹਾ। ਸੋ ਸਾਰੇ ਜਾਣੇ ਖਿਆਲ ਰੱਖੋ ਇਹਨਾਂ ਚੀਜ਼ਾਂ ਦਾ, ਬਚ ਕੇ ਰਹੋ, ਸੇਫ ਰਹੋ, ਹੋ ਸਕ ਇੱਕ ਦੂਜੇ ਦਾ ਜਿੰਨਾ ਹੋ ਸਕਦਾ ਸਾਥ ਦਿਓ। ਬਾਕੀ ਆਪਣੀਆਂ ਐਨ ਜੀ ਓ ਵਗੈਰਾ ਵੀ ਲੱਗੀਆਂ ਹੋਈਆਂ ਨੇ ਹੈਲਪ ਦੇ ਉੱਤੇ। ਸੋ ਪਾਣੀ ਬਾਈ ਹੋਰ ਵੱਧ ਗਿਆ, ਤੁਹਾਨੂੰ ਮੈਂ ਦੱਸਣਾ ਸੀ ਕਿ ਪਾਣੀ ਬਹੁਤ ਜ਼ਿਆਦਾ ਆ ਰਿਹਾ ਇੱਥੋਂ ਛੱਡਿਆ ਹੋਇਆ ਰੋਪੜ ਤੋਂ ਪਿੱਛੋਂ। ਸੋ ਧਿਆਨ ਰੱਖੋ। ਇਹ ਵੀਡੀਓ ਇੰਨੀ ਕੁ ਸੀਗੀ। ਸੋ ਮਿਲਾਂਗੇ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ।